ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਜਿਵੇਂ ਕਿ ਆਪ ਨੂੰ ਪਤਾ ਹੈ ਕਿ Welfare Soch YouTube channel ਤੇ ਮੈਂ ਤੁਹਾਡੇ ਨਾਲ ਬਹੁਤ ਸਾਰੇ ਸਰਕਾਰੀ, ਪ੍ਰਾਈਵੇਟ ਨੌਕਰੀਆਂ ਦੀ ਜਾਣਕਾਰੀ ਸਾਂਝੀ ਕਰਦਾ ਰਹਿੰਦਾ ਹਾਂ ਔਰ ਅਲੱਗ-ਅਲੱਗ ਕਾਲਜ, ਯੂਨੀਵਰਸਿਟੀਆਂ ਵਿੱਚ ਐਡਮਿਸ਼ਨ ਦੇ ਬਾਰੇ ਵੀ ਜਿਹੜਾ ਮੈਂ ਤੁਹਾਨੂੰ ਦੱਸਦਾ ਰਹਿੰਦਾ, ਅਲੱਗ-ਅਲੱਗ ਕੋਰਸਾਂ ਬਾਰੇ ਪੂਰੀ ਜਾਣਕਾਰੀ ਜਿਹੜੀ ਮੈਂ ਤੁਹਾਨੂੰ ਇਸੇ ਚੈਨਲ ਤੇ ਦਿੰਦਾ ਰਹਿੰਦਾ ਹਾਂ। ਤੇ ਸ਼ੁਰੂਆਤ ਕਰਦੇ ਹਾਂ ਅਸੀਂ ਅੱਜ ਦੀ ਵੀਡੀਓ ਤੋਂ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਰਕਾਰੀ ਨੌਕਰੀਆਂ ਬਾਰੇ ਜਿਹੜੀ ਜਾਣਕਾਰੀ ਦਊਂਗਾ। Baba Farid University of Health Science Faridkot, ਇਹਨਾਂ ਨੇ ਨੌਕਰੀਆਂ ਕੱਢੀਆਂ ਸੀ, ਸਰਕਾਰੀ ਆ, ਹੈਲਥ ਮਹਿਕਮਾ ਸਰਕਾਰੀ ਹੈ ਇਹ। ਪੋਸਟਾਂ ਸੀ ਮਲਟੀਪਰਪਜ਼ ਹੈਲਥ ਵਰਕਰ, ਪੋਸਟ ਦਾ ਨਾਂ ਹੈ ਮਲਟੀਪਰਪਜ਼ ਹੈਲਥ ਵਰਕਰ। ਕਿੰਨੇ ਸੀਗੀਆਂ ਪੋਸਟਾਂ ਸੀ? ਇੱਕ ਸੌ ਬਾਈ, ਫੀਮੇਲ ਵਾਸਤੇ, ਸਿਰਫ ਲੜਕੀਆਂ ਵਾਸਤੇ। ਇਹਦੇ ਲਈ ਕੀਤਾ ਕੀ ਹੋਣਾ ਚਾਹੀਦਾ? ਪਲੱਸ ਟੂ ਜਾਂ ਉਹਦੇ ਬਰਾਬਰ, ਜਾਂ ਫਿਰ ਏਐਨਐਮ, ਜਾਂ ਫਿਰ ਮਲਟੀਪਰਪਜ਼ ਹੈਲਥ ਵਰਕਰ ਦਾ ਇੱਕ ਡਿਪਲੋਮਾ ਹੁੰਦਾ, ਉਹ ਕੀਤਾ ਹੋਵੇ। ਅਗਰ ਤੁਸੀਂ ਕੀਤਾ ਆ ਤਾਂ ਤੁਸੀਂ ਜਿਹੜਾ ਇਹ ਇਹਨਾਂ ਪੋਸਟਾਂ ਵਾਸਤੇ ਜਿਹੜਾ ਅਪਲਾਈ ਕਰ ਸਕਦੇ ਆ। ਅਪਲਾਈ ਕਰਨ ਦੀ ਤਰੀਕ ਸੀ ਤੇਰਾਂ ਅੱਠ ਤੋਂ ਦੋ ਨੌ। ਹੁਣ ਇਹਦੇ 'ਚ ਸੋਧ ਕਰਦੇ ਹੋਏ ਇਹਨੂੰ ਜਿਹੜਾ ਚੇਂਜ ਕਰਕੇ ਇਹਦੇ ਵਿੱਚ ਮੈਂ ਅੱਜ ਵੀਡੀਓ ਕਿਉਂ ਬਣਾ ਰਿਹਾ ਦੁਬਾਰਾ ਤੋਂ, ਇਸ ਕਰਕੇ ਬਣਾ ਰਿਹਾ ਵੀ ਇਹਦੇ ਵਿੱਚ ਜਿਹੜਾ ਸੋਧ ਕੀਤੀ ਗਈ ਆ, ਸਤਾਰਾਂ ਨੌ ਤੱਕ ਅਸੀਂ ਜਿਹੜਾ ਅਪਲਾਈ ਜਿਹੜਾ ਉਹ ਕਰ ਸਕਦੇ ਆ। ਸਤਾਰਾਂ ਸਤੰਬਰ ਤੱਕ ਜਿਹੜਾ ਅਪਲਾਈ ਅਸੀਂ ਹੁਣ ਕਰ ਸਕਦੇ ਆ। ਹਜੇ ਸਾਡੇ ਕੋਲ ਘੱਟੋ ਘੱਟ ਪੰਦਰਾਂ ਦਿਨ ਪਏ ਆ। ਅਸੀਂ ਜਿਹੜਾ ਅਪਲਾਈ, ਇਹਦੀ ਡੇਟ ਜਿਹੜੀ ਮਤਲਬ ਕਿ ਐਕਸਟੈਂਡ ਜਿਹੜੀ ਉਹ ਹੋ ਚੁੱਕੀ ਆ। ਇੱਕ Baba Farid University of Health Science ਨੇ ਹੀ ਮਲਟੀਪਰਪਜ਼ ਹੈਲਥ ਵਰਕਰ ਦੀਆਂ ਪੋਸਟਾਂ ਕੱਢੀਆਂ ਸੀ ਮੇਲ ਵਾਸਤੇ, ਉਹ ਸੀਗਾ ਦੋ ਸੌ ਸੱਤਰ, ਇਹ ਸੀਗਾ ਇੱਕ ਸੌ ਬਾਈ, ਮੇਲ ਵਾਸਤੇ ਦੋ ਸੌ ਸੱਤਰ ਆ। ਇਹਦੀ ਵੀ ਡੇਟ ਜਿਹੜੀ ਉਹ ਐਕਸਟੈਂਡ ਕੀਤੀ ਗਈ ਆ। ਇਹਦੀ ਜਿਹੜੀ ਅਪਲਾਈ ਕਰਨ ਦੀ ਡੇਟ ਹੈਗੀ ਆ, ਉਹ ਹੈਗੀ ਆ ਬਾਰਾਂ ਨੌ ਦੋ ਹਜ਼ਾਰ ਪੱਚੀ। ਇਹ ਅਸੀਂ ਬਾਰਾਂ ਨੌ ਤੱਕ ਅਪਲਾਈ ਕਰ ਸਕਦੇ ਆ ਮੇਲ। ਜਿਹੜੀ ਫੀਮੇਲ ਲੜਕੀਆਂ ਹੈਗੀਆਂ, ਉਹ ਸਤਾਰਾਂ ਨੌ ਤੱਕ ਜਿਹੜਾ ਅਪਲਾਈ ਉਹ ਕਰ ਸਕਦੀਆਂ। ਤੇ ਜ਼ਿਆਦਾ ਜਾਣਕਾਰੀ ਵਾਸਤੇ ਤੁਹਾਨੂੰ V F U H S ਜਦੋਂ ਤੁਸੀਂ ਗੂਗਲ ਤੇ ਲਿਖਣਾ, ਇਸ ਆਪਣੇ ਆਪ ਹੀ ਵੈਬਸਾਈਟ ਖੁੱਲ ਜਾਣੀ ਆ, V F U H S dot A C dot in। ਇਸੀ ਵੈਬਸਾਈਟ ਤੇ ਜਾ ਕੇ ਤੁਸੀਂ ਜਿਹੜਾ ਇਹਦੀ ਸਾਰੀ ਡਿਟੇਲ ਜਿਹੜੀ ਉਹ ਦੇਖ ਸਕਦੇ ਆ।
ਕਿਵੇਂ ਟੈਸਟ ਹੋਣਾ, ਕਿੰਨੀਆਂ ਅਸਾਮੀਆਂ, ਕਿੰਨੀਆਂ ਜਨਰਲ ਦੀਆਂ, ਕਿੰਨੀਆਂ O B C ਦੀਆਂ, ਕਿੰਨੀਆਂ ਐਸ ਸੀ ਦੀਆਂ, ਕੀ ਫੀਸ ਵਾ, ਉਹ ਸਾਰੀ ਤੁਹਾਨੂੰ ਡਿਟੇਲ ਹੈ ਜਿਹੜੀ ਉਹ ਇਸੀ ਵੈਬਸਾਈਟ ਤੇ ਜਿਹੜੀ ਉਹ ਮਿਲ ਜਾਏਗੀ। ਜਾਂ ਫਿਰ ਤੁਸੀਂ ਇਹ ਜਾਣਕਾਰੀ ਲੈਣ ਵਾਸਤੇ ਤੁਹਾਨੂੰ ਮੇਰਾ ਮੈਂ ਲਾਸਟ ਟਾਈਮ ਵੀ ਦੱਸਿਆ ਸੀਗਾ, WhatsApp group ਹੈਗਾ ਆ, WhatsApp group ਹੈਗਾ, ਉਹਦਾ ਜਿਹੜਾ ਲਿੰਕ ਹੈਗਾ ਆ ਉਹ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਮੈਂ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਇਹਦਾ ਲਿੰਕ ਜਿਹੜਾ ਆਪਣੇ WhatsApp group ਤੇ ਦਿੱਤਾ ਹੋਇਆ। ਤੁਸੀਂ ਉਸ ਲਿੰਕ ਤੇ ਜਾ ਕੇ ਵੀ WhatsApp group ਨਾਲ ਜੁੜ ਸਕਦੇ ਆ। ਉਹਦੇ ਵਿੱਚ ਮੈਂ ਜਿੱਦਾਂ ਕਿ ਜਦੋਂ ਇਹ ਪੋਸਟਾਂ ਨਿਕਲੀਆਂ ਸੀਗੀਆਂ, ਇਹਦੀ ਸਾਰੀ ਡਿਟੇਲ ਜਿਹੜੀ P D F download ਕਰਕੇ ਮੈਂ ਉਸੇ ਗਰੁੱਪ ਵਿੱਚ ਜਿਹੜੀ ਉਹ ਪਾਉਂਦਾ ਆ। ਤੋ ਇਹ ਦੋ ਤਰ੍ਹਾਂ ਦੀ ਨੌਕਰੀ ਹੋ ਗਿਆ। ਤੀਸਰੀ ਨੌਕਰੀ ਆ ਜੀ। ਤੀਸਰੀ ਨੌਕਰੀ ਦੱਸਣ ਤੋਂ ਪਹਿਲਾਂ ਮੈਂ ਇੱਕ ਵਾਰੀ ਫੇਰ ਤੁਹਾਨੂੰ ਯਾਦ ਕਰਾ ਦਵਾਂ ਕਿ ਤੁਹਾਡਾ ਆਪਣਾ ਭਰਾ ਬੜੀ ਮਿਹਨਤ ਨਾਲ ਜਾਣਕਾਰੀ ਲੈ ਕੇ ਆਈ ਦੀ ਆ, ਫਿਰ ਲਿਖੀ ਦੀ ਆ, ਫਿਰ ਤੁਹਾਡੇ ਤੱਕ ਪਹੁੰਚਦੀ ਕਰੀਦੀ ਆ। ਤੁਹਾਡਾ ਆਪਣਾ YouTube channel ਹੈਗਾ ਜਿਹੜਾ ਇਹ Welfare Soch, ਇਹਨੂੰ ਤੁਸੀਂ ਸਾਰੇ ਜਣੇ ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਆਏ ਆ ਉਹ ਜ਼ਰੂਰ ਕਰੋ, ਕਿਉਂਕਿ ਅਗਾਂਹ ਤੋਂ ਤੁਹਾਨੂੰ ਜਿਹੜੀ ਇਹਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਜਦੋਂ ਮੈਂ ਕੋਈ ਵੀਡੀਓ ਅਪਡੇਟ ਕਰਾਂ YouTube channel ਤੇ ਤਾਂ ਤੁਹਾਡੇ ਤੱਕ ਜਿਹੜੀ ਵੀਡੀਓ ਉਹ ਪਹੁੰਚਦੀ ਹੋ ਜਾਵੇ। ਅਗਲੀ ਪੋਸਟ ਆ ਜੀ, ਇਹ ਕੱਢੀ ਹੈਗੀ ਆ ਪਾਵਰ ਗ੍ਰਿਡ ਨੇ। ਪਾਵਰ ਗ੍ਰਿਡ ਵੀ ਇਤਨੇ ਨੌਕਰੀਆਂ ਹੈ, ਚਾਰ ਵਾ, ਚਾਰ ਨੌਕਰੀਆਂ ਸਰਕਾਰੀ ਨੌਕਰੀਆਂ ਆ। ਇਹ ਪਾਵਰ ਗ੍ਰਿਡ ਨੇ ਕੱਢੀ ਆ। ਇਹ ਪਾਵਰ ਟਰਾਂਸਮਿਸ਼ਨ ਦਾ, ਇਲੈਕਟ੍ਰਿਸਿਟੀ ਦਾ ਕੰਮ ਕਰਦੇ ਆ, ਸਰਕਾਰੀ ਆ। ਪੋਸਟ ਦਾ ਨਾਂ ਹੈਗਾ ਫੀਲਡ ਇੰਜੀਨੀਅਰ ਜਾਂ ਫਿਰ ਫੀਲਡ ਸੁਪਰਵਾਈਜ਼ਰ, ਇਹ ਪੋਸਟ ਦਾ ਨਾਂ ਆ ਜੀ। ਠੀਕ ਹੈ ਜੀ। ਨੰਬਰ ਆਫ ਪੋਸਟਾਂ ਕਿੰਨੀਆਂ ਆ? ਪੰਦਰਾਂ ਸੌ ਤਰਤਾਲੀ, ਪੰਦਰਾਂ ਸੌ ਤਰਤਾਲੀ ਪੋਸਟਾਂ ਆ ਸਰਕਾਰੀ। ਕਿਹੜੀ ਕਿਹੜੀ ਟ੍ਰੇਡ ਦੀਆਂ? ਇਲੈਕਟ੍ਰੀਕਲ ਦੀਆਂ, ਸਿਵਲ ਦੀਆਂ, ਇਲੈਕਟ੍ਰੋਨਿਕਸ ਦੀਆਂ। ਇਹਨਾਂ ਦੇ ਜਿਹੜੇ ਡਿਪਲੋਮਾ ਡਿਗਰੀ ਹੋਲਡਰ ਬੱਚੇ ਜਿਹੜੇ ਉਹ ਅਪਲਾਈ ਕਰ ਸਕਦੇ ਆ। ਇਹਦੀ ਜਿਹੜੀ ਲਾਸਟ ਡੇਟ ਅਪਲਾਈ ਕਰਨ ਦੀ ਉਹ ਹੈਗੀ ਆ ਸਤਾਰਾਂ ਨੌ ਦੋ ਹਜ਼ਾਰ ਪੱਚੀ। ਕਿੰਨੀ ਜੀ? ਸਤਾਰਾਂ ਨੌ ਦੋ ਹਜ਼ਾਰ ਪੱਚੀ ਅਪਲਾਈ ਕਰਨ ਦੀ ਤਰੀਕ ਆ। ਜ਼ਿਆਦਾ ਜਾਣਕਾਰੀ ਵਾਸਤੇ ਉਹੀ ਗੱਲ ਫਿਰ WhatsApp group ਜੁਆਇਨ ਕਰ ਲਓ, ਨਹੀਂ ਤਾਂ power grid dot in ਤੇ ਜਾ ਕੇ ਤੁਸੀਂ ਜਿਹੜੀ ਇਹਦੀ ਸਾਰੀ ਜਿਹੜੀ ਜਾਣਕਾਰੀ ਤੁਸੀਂ ਉੱਥੋਂ ਡਾਊਨਲੋਡ ਕਰਕੇ ਸਾਰੀ ਦੇਖ ਸਕਦੇ ਆ। ਤਿੰਨ ਹੋ ਗਏ। ਚੌਥੀ ਨੌਕਰੀ ਹੈਗੀ ਆ ਐਜੂਕੇਸ਼ਨ ਮਹਿਕਮੇ ਦੀ। ਐਜੂਕੇਸ਼ਨ ਮਹਿਕਮੇ ਨੇ ਪੋਸਟਾਂ ਕੱਢੀਆਂ ਸੀ ਸਪੈਸ਼ਲ ਐਜੂਕੇਟਰ ਦੀਆਂ, ਸਪੈਸ਼ਲ ਐਜੂਕੇਟਰ ਟੀਚਰ ਦੀਆਂ, ਸਪੈਸ਼ਲ ਐਜੂਕੇਟ ਐਜੂਕੇਟਰ ਟੀਚਰ ਦੀਆਂ ਪੋਸਟਾਂ ਸੀ। ਇਹ ਮਾਸਟਰ ਕੇਡਰ ਦੇ ਵੀ ਕੱਢੀਆਂ ਸੀਗੀਆਂ ਤੇ ਪ੍ਰਾਇਮਰੀ ਕੇਡਰ ਦੇ ਵੀ ਕੱਢੀਆਂ ਸੀਗੀਆਂ। ਮਾਸਟਰ ਕੇਡਰ ਦੀਆਂ ਜਿਹੜੀਆਂ ਪੋਸਟਾਂ ਉਹ ਤਿੰਨ ਸੌ ਬੱਤੀ, ਜਿਹੜੀਆਂ ਪ੍ਰਾਇਮਰੀ ਕੇਡਰ ਦੀਆਂ ਸੀਗੀਆਂ ਉਹ ਤਿੰਨ ਸੌ ਉਨਤਾਲੀ।
ਇਹ ਅਲੱਗ-ਅਲੱਗ ਪੋਸਟਾਂ, ਇਹਦੇ ਵਿੱਚ ਵੀ ਡੇਟ ਜਿਹੜੀ ਐਕਸਟੈਂਡ ਕੀਤੀ ਗਈ ਆ। ਤੁਸੀਂ education recruitment education recruitment board dot com ਤੇ ਜਾ ਕੇ ਤੁਸੀਂ ਜਿਹੜੀ ਇਹਦੇ ਸਾਰੀ ਡਿਟੇਲ ਚੈੱਕ ਕਰ ਸਕਦੇ ਆ। ਇਹਦੀ ਵੀ ਜਿਹੜੀ ਹੁਣ ਲਾਸਟ ਡੇਟ ਅਪਲਾਈ ਕਰਨ ਦੀ ਜਿਹੜੀ ਵੱਧ ਗਈ ਆ, ਉਹ ਹੈਗੀ ਆ ਤੇਈ ਨੌ ਦੋ ਹਜ਼ਾਰ ਪੱਚੀ। ਮਤਲਬ ਕਿ ਤੁਹਾਨੂੰ ਮੈਂ ਤਿੰਨ ਨੌਕਰੀ ਇੱਦਾਂ ਦੀਆਂ ਦੱਸੀਆਂ ਪੰਜਾਬ ਦੀ ਸਰਕਾਰ ਦੀਆਂ, ਜਿਨ੍ਹਾਂ ਵਿੱਚ ਡੇਟ ਐਕਸਟੈਂਡ ਹੋਈ ਆ ਅਪਲਾਈ ਕਰਨੇ ਵਾਸਤੇ। ਇੱਕ ਹੈਗੀ ਆ ਜਿਹੜੀ ਪਹਿਲਾਂ ਹੀ ਇਹਦੇ ਵਿੱਚ ਸਤਾਰਾਂ ਨੌ ਨੂੰ ਅਪਲਾਈ ਹੋਣਾ। ਤੁਹਾਡੇ ਕੋਲ ਘੱਟੋ ਘੱਟ ਪੰਦਰਾਂ ਦਿਨ ਹਜੇ ਇਹਨਾਂ ਨੌਕਰੀਆਂ ਨੂੰ ਅਪਲਾਈ ਕਰਨੇ ਵਾਸਤੇ ਪਏ ਹੋਏ ਆ। ਫਿਰ ਉਹੀ ਬੇਨਤੀ ਕਰਦਾ ਹਾਂ ਮੈਂ ਕਿ ਵੀਡੀਓ ਜਿਹੜੀ ਆ ਉਹ ਲੋੜਵੰਦ ਸਟੂਡੈਂਟ ਸਟੂਡੈਂਟ ਤੱਕ, ਪਾਸ ਆਊਟ ਸਟੂਡੈਂਟ ਤੱਕ ਇਹ ਜਿਹੜੀ ਵੀਡੀਓ ਇਹ ਪਹੁੰਚਦੀ ਕਰਨੀ ਹੈ ਤੁਹਾਡਾ ਫਰਜ਼ ਹੁੰਦਾ। ਮੇਰਾ ਫਰਜ਼ ਵਾ ਕਿ ਮੈਂ ਤੁਹਾਨੂੰ ਜਾਣਕਾਰੀ ਦੇਵਾਂ ਕਿੱਥੇ ਕਿੱਥੇ ਨੌਕਰੀਆਂ ਨਿਕਲੀਆਂ, ਉਹ ਤੁਹਾਡਾ ਫਰਜ਼ ਆ ਜਿਹੜੀ ਵੀਡੀਓ ਇਹ ਸ਼ੇਅਰ ਕਰਨਾ। ਬਿਲਕੁਲ ਫ੍ਰੀ ਵਿੱਚ ਵੀਡੀਓ ਤੁਸੀਂ ਸ਼ੇਅਰ ਕਰਦੇ ਆ, ਕੋਈ ਪੈਸਾ ਨਹੀਂ ਲੱਗਦਾ। ਜਿਹੜਾ ਤੁਸੀਂ ਡਾਟਾ ਸਾਰਾ ਦਿਨ ਬੈਠੇ ਚਲਾਉਂਦੇ ਆ ਫੋਨ ਤੇ, ਇੱਕ ਮਿੰਟ ਵੀ ਘਰ ਜਾ ਕੇ ਵੀ, ਚਾਹੇ ਬਾਹਰ ਵੀ ਮਾਰਕੀਟ ਵੀ ਸਕੂਟਰ ਚਲਾਉਂਦੇ ਵੀ, ਉਹਦੇ ਵਿੱਚ ਤੁਹਾਡਾ ਇਹਦਾ ਸ਼ੇਅਰ ਕਰਨ ਦਾ ਕੋਈ ਐਕਸਟਰਾ ਜਿਹੜਾ ਪੈਸਾ ਨਹੀਂ ਲੱਗਣਾ। ਤੁਸੀਂ ਇਹ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ ਜੀ, thank you.